ਬਾਬਾਈ ਤਾਂ ਦੇਖੋ ਇਹ ਇੱਥੇ ਇਹਨਾਂ ਪਿੰਡਾਂ ਨਾਲ ਬਹੁਤ ਸਾਲਾਂ ਤੋਂ ਜੁੜੇ ਆ ਹਰ ਸਾਲ ਆ ਕੇ ਮੈਂ ਇੱਥੇ ਦੇਖਦਾ ਪਿਛਲੇ ਸਾਲ ਵੀ ਆਏ ਸੀ ਹਾਲਾਤ ਦੇਖੇ ਸੀਗੇ ਖਰਾਬ ਸੀਗੇ ਬਾਬਾਈ ਦਾ ਪਾਰਲੀਮੈਂਟ 'ਚ ਵੀ ਕਈ ਵਾਰੀ ਗੱਲ ਕਰ ਚੁੱਕੇ ਆ ਪੰਜਾਬ ਸਰਕਾਰ ਨਾਲ ਵੀ ਗੱਲ ਕਰ ਚੁੱਕੇ ਆ ਇਹਨਾਂ ਦਾ ਬਹੁਤ ਸਹਿਯੋਗ ਹੈ ਬਾਬਾਈ ਨੇ ਆਲਰੇਡੀ ਗੱਲ ਕੀਤੀ ਹੈ ਅਸੀਂ ਇਕੱਠੇ ਮਿਲ ਕੇ ਵੀ ਗੱਲ ਕਰਾਂਗੇ ਤੇ ਜੋ ਬਣਦੀ ਹੈਲਪ ਆਪਣੇ ਭਰਾਵਾਂ ਲਈ ਆਪਣੇ ਵੱਡਿਆਂ ਲਈ ਅਸੀਂ ਜੋ ਵੱਦ-ਵਦ ਮਦਦ ਪੰਜਾਬ ਸਰਕਾਰ ਵੱਲੋਂ ਇਹ ਕੇਂਦਰ ਸਤਕਾ ਗੁਰੂ ਦੇ ਸਰਬੀਉਂ ਦੇ ਕੋਸਟਰਾਂ। ਫਰਮੇ ਕੋ 500 ਘਰ ਇਹ ਜਿਹੜਾ ਇੱਥੇ ਉਹ ਘਰ ਰਹਿ ਰਿਹਾ। ਇਹ ਸਕੂਲ ਵੀ ਹੈ ਤੇ ਅਰੇ ਦੋਨੋਂ ਦੋਨੋਂ ਪਾਸੇ ਦੇ ਪਾਣੀ ਆ। ਉਹ ਇਥੇ ਤਕਰੀਬਨ ਜਿਹੜਾ ਹੈ ਪਾਣੀ ਦਾ ਹਰ ਸਾਲ ਉਹਨਾ ਪਰ ਕੋ ਸਾਲਾਂ ਤੋਂ ਇਹਨਾਂ ਜ਼ਿੰਮੇਵਾਰਾਂ ਨੇ ਆਪਣੇ ਆਲੇ ਦੁਆਲੇ 28 ਕਿਲੋਮੀਟਰ ਬੰਨ ਲਾਇਆ ਹੋਇਆ। ਬਾਬਾ ਜੀ ਤੇ ਦੇਖੋ ਇਹ ਇੱਥੇ ਇਹਨਾਂ ਪਿੰਡਾਂ ਦੇ ਨਾਲ ਬਹੁਤ ਸਾਲਾਂ ਤੋਂ ਜੁੜੇ ਆ। ਹਰ ਸਾਲ ਆ ਕੇ ਮੈਂ ਇੱਥੇ ਦੇਖਦਾ ਪਿਛਲੇ ਸਾਲ ਵੀ ਆਏ ਸੀ ਹਾਲਾਤ ਦੇਖੇ ਸੀਗੇ, ਖਰਾਬ ਸੀਗੇ। ਬਾਬਾ ਜੀ ਤਾਂ ਪਾਰਲੀਮੈਂਟ 'ਚ ਵੀ ਕਈ ਵਾਰੀ ਗੱਲ ਕਰ ਚੁੱਕੇ ਆ। ਹੁਣ ਪੰਜਾਬ ਸਰਕਾਰ ਨਾਲ ਵੀ ਗੱਲ ਕਰ ਚੁੱਕੇ ਆ। ਇਹਨਾਂ ਦਾ ਬਹੁਤ ਸਹਿਯੋਗ ਔਰ ਅੱਜ ਵੀ ਮੈਂ ਇੱਥੇ ਆਇਆ ਉਹ ਇਹਨਾਂ ਦੇ ਕਾਰਨ ਆਇਆ ਕਿ ਇਹ ਮੇਰੇ ਜਿਹੜੇ ਬਾਬਾ ਜੀ ਨੇ ਦੱਸਿਆ ਕਿ ਮੌਜੂਦਾ ਹਾਲਾਤ ਜਿਹੜੇ ਆ ਉਹ ਇੱਕ ਰੀ ਦੇਖ ਕੇ ਤੇ ਸਰਕਾਰ ਨਾਲ ਗੱਲ ਕੀਤੀ ਜਾਣੀ ਚਾਹੀਦੀ ਹੈ ਤੇ ਬਾਬਾ ਜੀ ਨੇ ਆਲਰੇਡੀ ਗੱਲ ਕੀਤੀ ਹੈ ਅਸੀਂ ਇਕੱਠੇ ਮਿਲ ਕੇ ਵੀ ਗੱਲ ਕਰਾਂਗੇ ਤੇ ਜੋ ਬਣਦੀ ਹੈਲਪ ਆਪਣੇ ਭਰਾਵਾਂ ਲਈ ਆਪਣੇ ਵੱਡਿਆਂ ਲਈ ਅਸੀਂ ਜੋ ਵੱਧ ਤੋਂ ਵੱਧ ਮਦਦ ਪੰਜਾਬ ਸਰਕਾਰ ਕੋਲੋਂ ਜਾਂ ਕੇਂਦਰ ਸਰਕਾਰ ਕੋਲੋਂ ਮਿਲ ਸਕਦੀ ਉਹਦੇ ਲਈ ਕੋਸ਼ਿਸ਼ ਕਰਾਂਗੇ ਕੋਈ ਸਾਰੀ ਖਰਾਬ ਹੋ ਗਈ ਪਰ ਹੌਸਲੇ ਹਲੇ ਵੀ ਬੁਲੰਦਾ ਹੈ ਇਹ ਆ ਪੰਜਾਬੀਅਤ ਬਟ ਅਸੀਂ ਸਾਰੇ ਇਹਨਾਂ ਦੇ ਨਾਲ ਖੜੇ ਆਂ ਸਰਕਾਰ ਵੱਲੋਂ ਵੀ ਅਸੀਂ ਕੋਸ਼ਿਸ਼ ਪੂਰੀ ਕਰਾਂਗੇ ਕਿ ਜਿੰਨੀ ਵੱਤਵਾਂ ਦਾ ಮತਦਾਨ ਦੀ ਹੋ ਸਕਦੀ ਸਾਰਿਆਂ ਦੀ ਪਰਿਵਾਰਾਂ ਦੀ ਉਹ ਜ਼ਰੂਰ ਪ੍ਰਵਾਨ ਦੀ ਕੋਸ਼ਿਸ਼ ਕਰਾਂਗੇ ਜਿੱਦਾਂ ਤੁਸੀਂ ਹੈ ਇਹਦੇ ਵਿੱਚ ਤਕਰੀਬਨ 17 ਪਿੰਡਾਂ ਦੀ ਪੈਣੀ ਹੈ ਤੇ 1.500 ਘਰ ਇਹ ਜਿਹੜਾ ਇੱਥੇ ਪੱਕਾ ਰਹਿ ਰਿਹਾ ਤੇ ਇਹ ਸਕੂਲ ਵੀ ਹੈ ਇੱਥੇ ਪਰ ਇਹ ਦੋਨੋਂ ਦੋਨੇ ਪਾਸੇ ਦੇ ਪਾਣੀ ਆ ਦਰਿਆ ਬਿਆਸ ਅਧਾ ਲੈਦੇ ਪਾਸੇ ਦੀ ਲੰਘਦਾ ਅੱਧਾ ਚੜ੍ਹਦੇ ਪਾਸੇ ਉਹ ਇਹ तकरीबन ਜਿਹੜਾ ਹੈ ਪਾਣੀ ਤਾਂ ਹਰ ਸਾਲ ਆਉਂਦਾ ਪਰ ਕੋਸੇ ਸਾਲਾਂ ਤੋਂ ਇਹਨਾਂ ਜ਼ਿੰਮੇਦਾਰਾਂ ਨੇ ਆਪਣੇ ਆਲੇ ਦੁਆਲੇ 28 ਕਿਲੋਮੀਟਰ ਬੰਨ ਲਾਇਆ ਹੋਇਆ ਜਿਹਦੇ ਨਾਲ ਆਲੇ ਦੁਆਲੇ ਨੂੰ ਪਾਣੀ ਅੰਦਰ ਨਾ ਆਵੇ ਪਰ ਉਹ ਜਿਹੜੇ ਜਿਹੜਾ ਆਰਜੀ ਬੰਦ ਲਾਏ ਸੀ ਉਹ ਦੋ ਤਿੰਨ ਥਾਵਾਂ ਤੋਂ ਟੁੱਟ ਗਏ ਜਿਹਦੇ ਨਾਲ ਇਹ ਸਾਰਾ ਇਲਾਕਾ ਹੀ ਜਲਮਗਨ ਹੋ ਗਿਆ ਇੱਥੇ ਬਸ ਸਿਰਫ ਜਿੱਥੇ ਜਿੱਥੇ ਇਹ ਰਹਿ ਰਹੇ ਆ ਕਿਉਂਕਿ ਇਹਨਾਂ ਨੂੰ ਪਤਾ ਪਹਿਲਾਂ ਹੀ ਇਹਨਾਂ ਦੇ ਘਰ ਥੋੜੇ ਉੱਚੇ ਆ ਤੇ ਹਜੇ ਵੀ ਇਹ ਘਰ ਕੋਈ ਨਹੀਂ ਛੱਡ ਰਿਹਾ ਇਹਨਾਂ ਦੇ ਖਾਣ ਪੀਣ ਵਾਲਾ ਇੱਥੇ ਸਮਾਨ ਸਾਰਾ ਕੁਝ ਹੈਗਾ ਪਸ਼ੂ ਵੀ ਇੱਥੇ ਆ ਦੁੱਧ ਵੀ ਹੈਗੇ ਆ ਦੁੱਧ ਵੀ ਡੇਰੀ ਨੂੰ ਪਾਉਂਦੇ ਆ ਪਰ ਇਹ ਆਪਣੇ ਘਰਾਂ ਦੇ ਵਿੱਚ ਆਲਾ ਦਵਾਲਾ ਕੁਝ ਨਹੀਂ ਪੱਜਿਆ ਜਦੋਂ ਲਗਾਤਾਰ ਇਸ ਟੈਂਕ ਤੋਂ ਪਾਣੀ ਇੱਥੇ ਆਇਆ ਉਸ ਦਿਨ ਤੋਂ ਸੇਵਾ ਤੇ ਲੱਗੇ ਹੋਏ ਆ ਉਹ ਸੋਚ ਕਰ ਰਹੇ ਆ ਕਿ ਇਹਨਾਂ ਨੂੰ ਜਿਹੜੇ ਲੋਕ ਅੰਦਰ ਫਸੇ ਹੋਏ ਆ ਦਾ ਖਾਣਾ ਦੋਣ ਦੇ ਆ ਦਾ ਉਹਨਾਂ ਨੂੰ ਕੋਈ ਹੈਲਪ ਕਰ ਸਕਦੇ ਆ ਬੱਠਿਆਂ ਦੀ ਹੈਲਪ ਚਾਰੇ ਦੀ ਹੈਲਪ ਕਰਦੇ ਪਾਣੀ ਇਹਨਾਂ ਨੂੰ ਪੋਹ ਜਣਾ ਪੋਹ ਲਗੋਤੇ ਕਰਾ ਰਹੇ ਕੋ ਇਹ ਪਾਣੀ ਤਾਂ ਹੀ ਇਨਜਾਤ ਮਿਲੂਗੀ ਜਦੋਂ ਦਰਿਆ ਦੇ ਵਿੱਚ ਜਲੂਗਾ ਪਾਣੀ ਜੇ ਜਿਸ ਤਰ੍ਹਾਂ ਬਾਰਸ਼ਾਂ ਹੋ ਰਹੀਆਂ ਆ ਇਹ ਲੱਗਦਾ ਨਹੀਂ ਕਿ ਅਜੇ ਇਸ ਜਿਹੜੀ ਮਸਲੀ ਨਾ ਕਿ ਮੈਂ ਜਦ ਲਈ ਯਾਦ ਕੋਈ ਮਿਲੂ ਐ ਕੋਸ਼ਸ਼ ਆ ਕੇ ਇਹਨਾਂ ਭਰਾਵਾਂ ਦੀ ਜਿਹੜੇ ਜਿਹੜੇ ਕਾਰ ਹੈ ਉਹਨਾਂ ਦੀ ਗੱਲ ਕੀਤੀ ਜਾਵੇ ਸਰਕਾਰ ਨੂੰ ਵੀ ਲਿਖਿਆ ਹੈ ਕੇਂਦਰ ਸਰਕਾਰ ਨੂੰ ਚਾਹੀਦਾ ਪੰਜਾਬ ਸਰਕਾਰ ਨੂੰ ਵੀ ਚਾਹੀਦਾ ਕਿ ਉਹ ਜਿਹੜਾ ਇਹਨਾਂ ਦਾ ਗੁਰਦਾਵਰੀ ਕਰਕੇ ਇਹਨਾਂ ਨੂੰ ਮਾਫੀ ਜਿਹੜਾ ਹੈਗਾ ਉਹ ਮਿਲ ਜਵੇ ਤਾਂ ਕਿ ਨਾ ਕਿਸਾਨਾਂ ਨੂੰ ਥੋੜੀ-ਬੋਦੀ ਰਾਹਤ ਜਿਹੜੀ ਹੈਗੀ ਆ ਇਹਨਾਂ ਨੇ ਜੋ ਅੰਨੇ ਲਾਏ ਆ ਖਾਦਾਂ ਜਿਹੜੀਆਂ ਹੈਗੀਆਂ ਸੋਸਾਇਟੀ ਤੋਂ ਚੱਕੀਆਂ ਉਹਨਾਂ ਦੀ ਵੀ ਕਿਸ਼ਤਾਂ ਜਿਹੜੀਆਂ ਹੈਗੀਆਂ ਸਮੇਂ ਤੇ ਆ ਜਾਣੀਆਂ ਉਹਨਾਂ ਨੂੰ ਵੀ ਜਿਹੜਾ ਹੈਗੇ ਤੋੜਿਆ ਜਾਵੇ ਤਾਂ ਕਿ ਇਹ ਜਿਹੜੇ ਕਿਸਾਨ ਹਮੇਸ਼ਾ ਹੀ ਜਿਹੜਾ ਹੈ ਕੁਦਰਤ ਦੀ ਕਰੋਪੀ ਤੋਂ ਦੀ ਮਾਰ ਚੱਲਦਾ ਤੇ ਇਹ ਇਲਾਕੇ ਦਾ ਜਿਆਦਾ ਹੈ ਰਾਬਾਸ ਰਿਹਾ ਸੋਇਤ ਕੀਤੇ ਤੇ ਅਹ ਜਨੋ ਕੇ ਹਜੇ ਤੁਸੀਂ ਬਨ ਤੋਂ ਪਾਣੀ ਦੂਰ ਆ ਪਰ ਇਹ ਇਹ ਅੰਦਰਲਾ ਏਰੀਆ ਜਿਹੜਾ ਹੈਗਾ ਇਹ 17 ਕ ਪਿੰਡ ਜਦੋਂ ਕਿ ਹਜੇ ਉੱਥੇ ਦੂਸਰੇ ਪਾਸੇ ਇੱਕ ਬਨ ਹੋਰ ਅੰਦਰਲਾ ਹੈ ਜਿਹਦੇ ਨਾਲ 30 35 ਪਿੰਡ ਜਿਹੜੇ ਹੈਗੇ ਆ ਉਹ ਬਚੇ ਹੋਏ ਆ ਪਰ ਜੇ ਹੋਰ ਜ਼ਿਆਦਾ ਪਾਣੀ ਆਉਂਦਾ ਉਧਰ ਵੀ ਨੁਕਸਾਨ ਹੋ ਸਕਦਾ ਪਰ ਹਜੇ ਆਹ ਏਰੀਆ ਜਿਹੜਾ ਹੈਗਾ ਇਹਦੀ ਹਾਲਤ ਜਨਤਾ ਜਾਣਕ ਉਹਨੂੰ ਪਾਣੀ ਵਾਪਸ ਵੀ ਚਲੇ ਜਾ ਜਦੋਂ 2-4 ਦਿਨਾਂ ਦੇ ਅੰਦਰ ਵੀ ਪਰ ਇਹ ਝੋਨਾ ਜਿਹੜਾ ਡੁੱਬ ਗਿਆ ਇਹ ਬਚਣਾ ਨਹੀਂ। ਉਹ ਇਹ ਵੀ ਜਾਨਵਾਲ ਦਾ ਕੱਲ ਵੀ ਕਈ ਘਰਾਂ ਨੂੰ ਜਿਹੜਾ ਖਾਲੀ ਕਰਵਾਇਆ ਟਰੈਕਟਰ ਵੀ ਇਹਨਾਂ ਦੇ ਸੀ ਅੰਦਰ ਪਾਣੀ ਜਿੱਥੇ ਘਟਾ ਲਾ ਦਿੰਦਾ ਉਧਰੋਂ ਫਿਰ ਉਹ ਅ ਸ਼ੁਰੂ ਕਰ ਦਿੰਦਾ ਉਹਨੂੰ ਢਾਉਣਾ ਜਿਹੜੇ ਇਹਨਾਂ ਦੇ ਘਰ ਬਣੇ ਹੋਏ ਆ। ਮਹਾਰਾਜ ਕਿਰਪਾ ਕਰੇ ਕਿਉਂਕਿ ਇਹੋ ਜਿਹਾ ਪਾਣੀਆਂ ਦੇ ਵਿੱਚ ਦੇ ਕੋਈ ਪਾਣੀ ਆ ਲੱਗਦੀ ਹੈ ਤੇ ਦੌੜ ਕੇ ਜਾਣਾ ਵੀ ਬਹੁਤ ਔਖਾ ਹੋ ਜਾਂਦਾ ਕਿਉਂਕਿ ਕਿਸੇ ਬੰਨੇ ਕੋਈ ਬੰਨਾ ਕੰਡਾ ਜਿਹੜਾ ਹੈਗਾ ਉਹ ਦਿਸ ਨਹੀਂ ਰਿਹਾ ਕੋਈ ਦਿਖਾਰ ਮੰਡ ਦਾ ਏਰੀਆ ਜਿਹਨੂੰ ਆਪਾਂ ਕਹਿੰਦੇ ਆ ਬਾਹਰ ਉਪਰ ਤੇ ਹੋਰ ਜਿਹੜੇ ਪੰਡਾ ਇੱਥੇ ਨੇੜੇ-ਨੇੜੇ ਉਹਨਾਂ ਦੇ ਵਿੱਚ ਤੁਸੀਂ ਦੇਖਦੇ ਆ ਪਾਣੀ ਪਾਣੀ ਦੀਦਾ ਇੱਕ ਦੇ ਤਿੱਦੇ ਕੋ ਘਰ ਕੋਠੇ ਦੀ ਤੇ ਦਰਖਤ ਵੀ ਬਹੁਤ ਥੋੜੇ ਆ ਇੱਥੇ ਫਿਰ ਵੀ ਜਿਹੜੇ ਵਿੱਚ ਵਿੱਚ ਇਹਨਾਂ ਦੇ ਘਰਾਂ ਦੇ ਵਿੱਚ ਲੱਗੇ ਹੋਏ ਆ ਤੇ ਪਾਣੀ ਜਿੰਨਾ ਜ਼ਿਆਦਾ ਵੀ ਨਹੀਂ ਕਿਸ਼ਤੀ ਵੀ ਇੱਥੇ ਨਹੀਂ ਚੱਲਦੀ ਸਾਰੇ ਜੋ ਧੋਨੇ ਲੱਗੇ ਹੋਏ ਆ ਧੋਣਾ ਵੀ ਚਾਰ ਦਿਨ ਤਿੰਨ ਦਿਨ ਚਾਰ-ਚਾਰ ਕੋਟ ਹੋਇਆ ਤੇ ਕਿਸ਼ਤੀ ਦੇ ਵਿੱਚੋਂ ਵੀ ਕੁਅਰ ਆ ਜਾਂਦਾ ਇਸੇ ਕਰਕੇ ਤੇ ਕਿਸ਼ਤੀ ਕਿਤੇ ਤੋਰ ਕੇ ਲਾ ਕੇ ਦੀ ਰਿਪੋਰਟ ਬਣਦੀ ਹੈ ਜਿਵੇਂ ਐਸੇ ਨਾ ਪਰਿਵਾਰਾਂ ਦੇ ਕੋਲ ਕਿਸ਼ਤੀਆਂ ਜਿਹੜੀਆਂ ਹੈਗੀਆਂ ਪ੍ਰਾਈਵੇਟ ਵੀ ਇਹਨਾਂ ਦੀਆਂ ਰੱਖੀਆਂ ਹੋਈਆਂ ਸਰਕਾਰ ਨੇ ਵੀ ਦਿੱਤੀਆਂ ਤੇ ਉਹਨਾਂ ਦੇ ਨਾਲ ਆਪਣੀ ਆਵਾਜ਼ ਜਿਹੜੀ ਹੈਗੀ ਹੈ ਰੈਗੂਲਰ ਰੱਖ ਰਹੇ ਉਹ ਸਾਡੀ ਬੇਨਤੀ ਹੈ ਕਿ ਜਿਹੜੇ ਜਿਹੜੇ ਸੇਵਾ ਕਰਨੇ ਹੋਵੇ ਉਹ ਆਚਾਰ ਇਹਨਾਂ ਦੇ ਪਸ਼ੂਆਂ ਵਾਸਤੇ ਉਹਨੂੰ ਭੋਜਨ ਪਾਣੀ ਵਾਸਤੇ ਵੀ ਸੇਵਾ ਕਰਨੀ ਹੋਵੇ ਉਹ ਪਾਣੀ ਜਿਹੜਾ ਹੈਗਾ ਉਹ ਵੀ ਜਿਹੜੇ ਹੈਗੇ ਅੰਦਰ ਬੈਠੇ ਆ ਇਹਨਾਂ ਦੀਆਂ ਮੋਟਰਾਂ ਲੱਗੀਆਂ ਉਹ ਤਾਂ ਠੀਕ ਆ ਕਿਉਂਕਿ ਇਹਨਾਂ ਦੇ ਘਰ ਪਰਿਵਾਰ ਹੈਗੇ ਆ ਕਿਤੇ ਲੋਡ ਪੈਂਦੀ ਆ ਤੇ ਉਹਨਾਂ ਨੂੰ ਵੀ ਪਾਣੀ ਦੀ ਵੀ ਸੇਵਾ ਪਰ ਹਜੇ ਜਿੱਥੇ ਬੈਠੇ ਆ ਇਹ ਪਾਣੀ ਥੱਲੇ ਚਲ ਜਾਂਦਾ ਤੇ ਇਹਨਾਂ ਨੂੰ ਬਹੁਤ ਰਾਤ ਮਿਲੂਗੀ ਇਹ ਵਾਹਿਗੁਰੂ ਦੇ ਹੱਥ ਆ ਮਾਰਸਾ ਹਜੇ ਵੀ ਕੱਲ ਵੀ ਮਾਰਸਾ ਕਾਫੀ ਹੋਈਆਂ ਉਹ ਤਾਂ ਪਾਣੀ ਵੀ ਵਧਣ ਦੇ ਸਾਰ ਸੋ ਅਸੀਂ ਉਹਨਾਂ ਵੀਰਾਂ ਦਾ ਧੰਨਵਾਦ ਕਰਦੇ ਆ ਜਿਹੜੇ ਲਗਾਤਾਰ ਦਿਨ ਰਾਤ ਇੱਕ ਇਸਤਿਆਂ ਵਿੱਚ ਰਾਤੀ ਵੀ 3:30 ਵਜੇ ਇੱਕ ਪਰਿਵਾਰ ਨੂੰ ਕੱਢ ਕੇ ਲਿਆਏ ਆ ਕਿ ਉੱਥੇ ਖਤਰਾ ਸੀਗਾ ਤੇ ਲਗਾਤਾਰ ਲੱਗੇ ਹੋਏ ਆ ਉਹਨਾਂ ਦਾ ਸਮਾਨ ਵੀ ਕੱਢਿਆ ਉਹਨਾਂ ਦਾ ਪਰਿਵਾਰ ਵੀ ਕੱਢਿਆ ਟਰੈਕਟਰ ਵੀ ਉਹਨਾਂ ਦਾ ਕੱਢ ਕੇ ਲਿਆਏ ਬੇੜੇ ਦੇ ਉੱਤੇ ਸੋ ਲਗਾਤਾਰ ਸੇਵਾਦਾਰ ਲੱਗੇ ਹੋਏ ਆ ਆਪਾਂ ਕੀ ਕਰ ਸਕਦੇ ਆ ਇਹ ਸਮੇਂ ਅਨੁਸਾਰ ਜੋ ਵੀ ਸੇਵਾ ਕਰ ਸਕਦੇ ਉਹ ਲੱਗੇ ਹੋਏ ਅੱਗੇ ਗੁਰੂ ਦੇ ਹੱਥਾਂ ਪਾਸ਼ਾ ਕਿਰਪਾ ਕਰਨ ਜਿਸ ਦਾ ਆਕਾਰ ਜਿੱਤੇ ਨਹੀਂ ਕੀਆ ਮਾਨਸ ਕਿਆ ਵਿਚਾਰ ਆ ਬੰਦੇ ਦੇ ਹੱਥ ਕੁਛ ਨਹੀਂ ਪਰ ਸਾਡਾ ਫਰਕ ਬਣਦਾ ਕਿ ਜਦੋਂ ਇੱਕ ਪੀੜਾ ਪੀੜਾ ਦੇ ਵਿੱਚ ਹੋਵੇ ਉਹਦੇ ਜਾ ਕੇ ਅਸੀਂ ਗੱਲ ਸੁਣਦੇ ਆ ਉਹਦੇ ਕੋਲ ਬਹਿਨੇ ਆ ਉਹਦਾ ਦੁੱਖ ਸੁਣਦੇ ਆ ਉਹਦਾ ਦੁੱਖ ਘਟ ਜਾਂਦਾ ਕੋਈ ਜੇ ਕੋਈ ਕਹੇ ਕਿ ਇਹਨਾਂ ਪਰਿਵਾਰਾਂ ਦੀ ਜਿਹੜੀ ਹੈਗੀ ਆ ਕੋਈ ਆਪਾਂ ਉਹਨਾਂ ਨੂੰ ਡਿਸਪੋਰਟ ਕਰ ਦਈਏ ਉਹ ਦਾ ਸਰਕਾਰੀ ਕਰ ਸਕਦੇ ਆਪਾਂ ਉਹਨਾਂ ਦੇ ਕੋਲ ਜਾਣ ਦੇ ਨਾਲ ਇਹਨਾਂ ਕੋ ਨੂੰ ਲੱਗਦਾ ਕਿ ਸਾਡਾ ਕੋਈ ਪਤਾ ਲੈ ਰਿਹਾ ਸਾਡੇ ਕੋਲ ਨੇੜੇ ਆ ਰਿਹਾ ਸਾਨੂੰ ਸਾਰਿਆਂ ਨੂੰ ਇਹੋ ਜੀ ਜਦੋਂ ਹਾਲਤ ਬਣ ਜਾਂਦੀ ਹੈ ਸਾਥ ਦੇਣਾ ਚਾਹੀਦਾ